SP Duggal, zone incharge, ਸੰਤ ਨਿਰੰਕਾਰੀ ਮਿਸ਼ਨ ਬਠਿੰਡਾ ਜ਼ੋਨ ਹੈ ਔਰ ਇਹ ਹਰ ਸਾਲ ਸਤਿਗੁਰ ਦੇ ਆਦੇਸ਼ਾਂ ਮੁਤਾਬਕ ਮਹਿਲਾ ਸਮਾਗਮ ਕਰਾਇਆ ਜਾਂਦਾ ਹੈ, ਜਿਸ ਵਿੱਚ ਤਿੰਨ ਜ਼ਿਲ੍ਹਿਆਂ ਦੇ ਭੈਣਾਂ ਸਾਡੀਆਂ ਜੋ ਸੰਗਤ ਨਾਲ ਜੁੜੀਆਂ ਨੇ, ਉਹ ਆ ਕੇ ਆਪਣੇ ਆਪਣੇ ਭਾਵ ਪ੍ਰਗਟ ਕਰਦੇ ਨੇ, ਗੀਤਾਂ ਰਾਹੀਂ, ਵਿਚਾਰਾਂ ਰਾਹੀਂ ਔਰ ਨਾਲ ਨਾਲ ਸਕਿੱਟਾਂ ਰਾਹੀਂ ਵੀ ਇੱਕ ਸੰਦੇਸ਼ ਦਿੱਤਾ ਜਾਂਦਾ ਹੈ ਕਿ ਹਰ ਮਾਨਵ ਹੀ ਪ੍ਰਭੂ ਦਾ ਰੂਪ ਹੈ ਔਰ ਸਾਨੂੰ ਆਪਣੇ ਘਰਾਂ ਵਿੱਚ, ਪਰਿਵਾਰਾਂ ਵਿੱਚ ਇਹ ਪਿਆਰ, ਪ੍ਰੀਤ, ਇੱਕ ਦੂਜੇ ਨੂੰ ਸਹਿਨ ਕਰਨਾ, ਐਸਾ ਸੁੰਦਰ ਜੀਵਨ ਸਾਡਾ ਬਣਨਾ ਚਾਹੀਦਾ ਹੈ। ਇਹ ਸੰਦੇਸ਼ ਦੇਣ ਲਈ ਇਹ ਜੋ ਹੈ ਹਰ ਸਾਲ ਮਹਿਲਾ ਸਮਾਗਮ ਮਨਾਇਆ ਜਾਂਦਾ ਹੈ। ਇਸ ਤਰ੍ਹਾਂ ਬੱਚਿਆਂ ਦੇ ਸਮਾਗਮ ਵੀ ਮਨਾਏ ਜਾਂਦੇ ਨੇ ਔਰ ਇੰਗਲਿਸ਼ ਸਪੀਕਿੰਗ ਬੱਚੇ ਜਿਹੜੇ ਹਨ, ਉਹਨਾਂ ਦੇ ਵੀ ਸਮਾਗਮ ਕਰਾਏ ਜਾਂਦੇ ਨੇ, ਤਾਂ ਕਿ ਸਮਾਜ ਨੂੰ ਇੱਕ ਪਰਿਵਾਰਕ ਜੀਵਨ ਜੀਣ ਦਾ ਸਹੀ ਜੋ ਹੈ ਰਸਤਾ ਦੱਸਿਆ ਜਾਵੇ। ਜੋ ਸਾਨੂੰ ਪਹਿਲਾਂ ਵੀ ਸਾਡੇ ਮਹਾਂਪੁਰਸ਼ਾਂ ਨੇ, ਭਗਵਾਨ ਰਾਮ ਜੀ ਆਏ, ਭਗਵਾਨ ਕ੍ਰਿਸ਼ਨ ਜੀ ਆਏ, ਸਤਿਗੁਰੂ ਬਾਬਾ ਨਾਨਕ ਦੇਵ ਜੀ ਆਏ, ਉਹਨਾਂ ਨੇ ਸਾਨੂੰ ਆਪਣਾ ਗ੍ਰਹਿਸਥ ਜੀਵਨ ਜੀ ਕੇ ਦਿਖਾਇਆ। ਤੇ ਉਸੇ ਤੋਂ ਹੀ ਸਬਕ ਲੈਂਦੇ ਹੋਇਆਂ ਇਹ ਜੋ ਹੈ ਆਪਣਾ ਨਿਰੰਕਾਰੀ ਮਿਸ਼ਨ ਵੀ ਜੋ ਹੈ ਐਸੇ ਕਾਰਜਕ੍ਰਮ ਕਰਦਾ ਹੈ ਕਿ ਅਸੀਂ ਉਹਨਾਂ ਗੁਰੂਆਂ ਸਾਹਿਬਾਨਾਂ ਦੀ ਸਿੱਖਿਆ ਜੋ ਹੈ ਉਹ ਆਪਣੇ ਬੱਚਿਆਂ ਤੱਕ, ਆਪਣੇ ਭੈਣਾਂ ਤੱਕ ਪਹੁੰਚਾਈਏ। ਜਿਸ ਤਰ੍ਹਾਂ ਪਵਿੱਤਰ ਰਮਾਇਣ 'ਚ ਸ਼ਬਦ ਆਉਂਦਾ ਹੈ ਕਿ ਪ੍ਰਾਤਹਿ ਕਾਲ ਉਠ ਕੇ ਰਘੁਨਾਥਾ, ਮਾਤ ਪਿਤਾ ਗੁਰ ਨਾਵੈ ਮਾਥਾ। ਕਿ ਸਵੇਰੇ ਸਵੇਰੇ ਉੱਠ ਕੇ ਜੋ ਸੀ ਭਗਵਾਨ ਰਾਮ ਛੋਟੇ ਬਚਪਨ ਦੇ ਵਿੱਚ ਆਪਣੇ ਮਾਤਾ ਪਿਤਾ ਗੁਰੂਜਨਾਂ ਨੂੰ ਨਮਸਕਾਰ ਕਰਦੇ ਸਨ। ਇਹ ਕਿਤਨੇ ਅੱਛੇ ਸੰਸਕਾਰ ਸੀ ਜੋ ਅੱਜ ਸਾਡੇ ਬੱਚਿਆਂ ਵਿੱਚੋਂ ਅਲੋਪ ਹੁੰਦੇ ਜਾ ਰਹੇ ਨੇ। ਤੋ ਇਹ ਨਿਰੰਕਾਰੀ ਮਿਸ਼ਨ ਜੋ ਹੈ, ਇਹ ਸਾਰੇ ਸੰਸਕਾਰਾਂ ਨੂੰ ਮੁੜ ਤੋਂ ਜੋ ਹੈ ਉਹ ਉਹਨਾਂ ਨੂੰ ਯਾਦ ਕਰਾ ਰਿਹਾ ਹੈ ਔਰ ਆਪਣੇ ਪਰਿਵਾਰਾਂ ਦੇ ਵਿੱਚ ਸਿੱਖਿਆ ਐਸੀ ਦਿੱਤੀ ਜਾ ਰਹੀ ਹੈ, ਤਾਂ ਕਿ ਅਗਰ ਸਾਡਾ ਪਰਿਵਾਰਕ ਜੀਵਨ ਸੁੰਦਰ ਹੋਏਗਾ, ਫਿਰ ਅਸੀਂ ਪੜੋਸ ਦੇ ਵਿੱਚ ਵੀ ਸਭ ਨਾਲ ਪਿਆਰ ਕਰਾਂਗੇ, ਸਮਾਜ ਵਿੱਚ ਵੀ ਸਭ ਨਾਲ ਪਿਆਰ ਕਰਾਂਗੇ। ਔਰ ਜਿਸ ਤਰ੍ਹਾਂ ਨਿਰੰਕਾਰੀ ਬਾਬਾ ਸਤਿਗੁਰੂ ਹਰਦੇਵ ਸਿੰਘ ਜੀ ਨੇ ਇੱਕ ਐਸਾ ਸਾਨੂੰ ਸਲੋਗਨ ਦਿੱਤਾ ਸੀ ਕਿ ਯੁੱਗ ਸੁੰਦਰ, ਸਦੀਆਂ ਸੁੰਦਰ, ਹਰ ਪਲ ਸੁੰਦਰ, ਕਰ ਮਾਨਵ ਜੀਵਨ ਹੋ ਸੁੰਦਰ। ਅਗਰ ਇਨਸਾਨ ਦਾ ਆਪਣਾ ਜੀਵਨ ਸੁੰਦਰ ਬਣ ਜਾਵੇ, ਪ੍ਰੀਤ ਪਿਆਰ ਵਾਲਾ ਬਣ ਜਾਵੇ, ਸਹਿਨਸ਼ੀਲਤਾ ਵਾਲਾ ਬਣ ਜਾਵੇ, ਤਾਂ ਸਾਡੇ ਪਰਿਵਾਰਕ ਜੀਵਨ ਦੇ ਵਿੱਚ ਵੀ ਜੋ ਹੈ ਸਵਰਗਮਈ ਵਾਤਾਵਰਨ ਬਣ ਸਕਦਾ ਹੈ। ਤੋ ਐਸਾ ਹੀ ਉਦੇਸ਼ ਲੈ ਕੇ ਅੱਜ ਸਾਡੇ ਦਰਮਿਆਨ ਬਹਿਨ ਨਵਰੂਪ ਜੀ ਗੁੜਗਾਉਂ ਤੋਂ ਪਹੁੰਚੇ ਨੇ ਔਰ ਉਹ ਸਾਰੀਆਂ ਭੈਣਾਂ ਨੂੰ ਇਸ ਸਮਾਗਮ ਦੇ ਅੰਤ ਵਿੱਚ ਸੰਬੋਧਿਤ ਕਰਨਗੇ ਔਰ ਭੈਣਾਂ ਨੂੰ ਜਿਸ ਤਰ੍ਹਾਂ ਵੀ ਸਤਿਗੁਰ ਦੇ ਆਦੇਸ਼ਾਂ ਮੁਤਾਬਕ ਜੀਵਨ ਜੀਣ ਦਾ ਜੋ ਹੈ ਆਦੇਸ਼ ਉਪਦੇਸ਼ ਦੇਣਗੇ। ਤੋ ਇਸ ਮੌਕੇ ਤੇ ਆਪ ਜੀ ਪ੍ਰੈਸ ਜੋ ਹੈ ਚੱਲ ਕੇ ਆਏ ਹੋ, ਆਪ ਜੀ ਦਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ ਔਰ ਇਹ ਆਪ ਜੀ ਦੇ ਦੁਆਰਾ ਹੋਰ ਵੀ ਸਾਡੇ ਸਮਾਜ ਵਿੱਚ ਇਹ ਸੰਦੇਸ਼ ਪਹੁੰਚ ਜਾਏ ਕਿ ਇਨਸਾਨੀ ਜੀਵਨ ਹੀ ਜੋ ਹੈ ਸਾਡੇ ਇਸ ਮਨੁੱਖੀ ਜੀਵਨ ਦਾ ਆਧਾਰ ਹੈ। ਅਗਰ ਇਹ ਸੁੰਦਰ ਬਣ ਗਿਆ ਤਾਂ ਮਨੁੱਖ ਦਾ ਜੀਵਨ ਸਫਲ ਹੋ ਜਾਏਗਾ। ਬਹੁਤ ਬਹੁਤ ਧੰਨਵਾਦ ਜੀ।
ਸਮਾਗਮ ਕਿੰਨੇ ਦਿਨ ਚੱਲਣਾ ਜੀ ਸਮਾਗਮ?
ਇਹ ਸਮਾਗਮ 9:30 ਤੋਂ ਲੈ ਕੇ 1:30 ਵਜੇ ਤੱਕ, 4 ਘੰਟੇ ਦਾ ਸਮਾਗਮ ਹੋਏਗਾ।
ਕਿੰਨਾ ਦਿਨ ਚੱਲਣਾ ਜੀ?
ਔਰ ਇੱਕੋ ਦਿਨ ਹੈ। ਅੱਛਾ। ਇੱਕ ਦਿਨ ਦਾ ਸਮਾਗਮ ਹੈ।
ਠੀਕ ਹੈ
ਜੀ। ਜੀ, ਬਹੁਤ ਬਹੁਤ ਸ਼ੁਕਰਾਨਾ। ਇਹਦੇ ਵਿੱਚ ਤਿੰਨ ਜ਼ਿਲ੍ਹੇ ਨੇ, ਫਾਜ਼ਿਲਕਾ ਡਿਸਟ੍ਰਿਕਟ, ਮਾਨਸਾ ਡਿਸਟ੍ਰਿਕਟ ਔਰ ਬਠਿੰਡਾ।
ਘਰ ਵਿੱਚ ਸੰਤ ਭਗਤ ਆਉਂਦੇ ਨੇ। ਸਾਧ ਸੰਗਤ ਜੀ, ਕਈ ਵਾਰੀ ਅਸੀਂ ਕੀ ਹੁੰਦਾ ਸੀ ਕਿ ਬੱਚਿਆਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਬਿਠਾ ਦਿੰਦੇ ਸੀ ਕਿ ਬੱਚੇ ਸ਼ੋਰ ਨਾ ਪਾਉਣ। ਸਾਧ ਸੰਗਤ ਜੀ, ਅੱਜ ਬੱਚਿਆਂ ਨੂੰ ਜੋ ਵੀ ਸੇਵਾਵਾਂ ਹੁੰਦੀਆਂ ਨੇ, ਉਹ ਸਾਧ ਸੰਗਤ ਜੀ ਬੱਚਿਆਂ ਨੂੰ ਅਸੀਂ ਆਪਣੇ ਸੰਸਕਾਰਾਂ ਰਾਹੀਂ, ਗੁਰੂ ਦੇ ਸੰਸਕਾਰਾਂ ਰਾਹੀਂ ਦੇ ਰਹੇ ਹਾਂ। ਤੇ ਸਾਧ ਸੰਗਤ ਜੀ, ਅੱਜ ਸਤਿਗੁਰੂ ਮਾਤਾ ਦੀ ਬੜੀ ਬਖਸ਼ਿਸ਼ ਹੈ, ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ। ਜੋ ਸਾਧ ਸੰਗਤ ਜੀ ਨਾਰੀ ਜਾਤੀ ਦਾ ਜੋ ਸਮਾਗਮ ਹੋ ਰਹੇ ਨੇ, ਉਹਨਾਂ ਦੇ ਵਿੱਚ ਸਾਨੂੰ ਯੋਗਦਾਨ ਪਾਉਣ ਦਾ ਹਿੱਸਾ ਮਿਲਿਆ ਹੈ। ਇਹ ਸਾਧ ਸੰਗਤ ਜੀ ਜੋ ਯੋਗਦਾਨ ਹੈ, ਸਾਰੇ ਸਮਾਜ ਵਿੱਚ ਇਹ ਆਵਾਜ਼ ਫੈਲਾਈ ਜਾਵੇ, ਐਸੀ ਪ੍ਰਾਰਥਨਾ ਹੈ, ਐਸੀ ਅਰਦਾਸ ਹੈ।
ਜਾਓਗੇ ਜੀ, ਸਮਾਗਮ ਹੋ ਰਿਹਾ?
ਇਹ ਜੋ ਮਹਿਲਾ ਸਮਾਗਮ ਹੋ ਰਿਹਾ ਹੈ, ਇਹ ਅੱਜ ਦੀ ਗੱਲ ਨਹੀਂ, ਇਹ ਜੁਗਾਂ ਜੁਗੰਤਰਾਂ ਤੋਂ ਚੱਲੀ ਆ ਰਹੀ ਹੈ ਪਰੰਪਰਾ। ਸਾਡੇ ਗੁਰੂ ਸਾਹਿਬਾਨਾਂ ਨੇ 10 ਪਾਤਸ਼ਾਹੀਆਂ ਤੋਂ ਲੈ ਕੇ ਕ੍ਰਿਸ਼ਨ ਮਹਾਰਾਜ ਤੱਕ, ਸ਼੍ਰੀ ਰਾਮਚੰਦਰ ਜੀ ਮਹਾਰਾਜ ਤੱਕ ਵੀ ਉਹਨਾਂ ਨੇ ਇਹੀ ਨਾਰੀ ਜਾਤੀ ਨੂੰ ਉੱਪਰ ਉਠਾਉਣ ਦੀ ਕੋਸ਼ਿਸ਼ ਕੀਤੀ। ਪਹਿਲੇ ਪਹਿਲੇ ਕੀ ਹੁੰਦਾ ਸੀ ਕਿ ਨਾਰੀ ਨੂੰ ਪੈਰ ਦੀ ਜੁੱਤੀ ਸਮਝਦੇ ਸੀ, ਪਰ ਅੱਜ ਸਮੇਂ ਦੇ ਸਤਿਗੁਰੂ, ਪਹਿਲੇ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ, ਫਿਰ ਬਾਬਾ ਹਰਦੇਵ ਸਿੰਘ ਜੀ ਮਹਾਰਾਜ, ਸਾਡੇ ਪੂਜੀਏ ਰਾਜ ਮਾਤਾ ਜੀ, ਫਿਰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, ਇਹ ਸਾਧ ਸੰਗਤ ਜੀ ਨਾਰੀ ਜਾਤੀ ਨੂੰ ਉੱਪਰ ਉਠਾਉਣ ਦੇ ਲਈ ਇਹ ਜੋ ਕਦਮ ਪੁੱਟੇ ਜਾ ਰਹੇ ਨੇ, ਤਰ੍ਹਾਂ ਤਰ੍ਹਾਂ ਦੀਆਂ ਸਾਧ ਸੰਗਤ ਜੀ, ਜਿਵੇਂ ਗੀਤ ਸੌਂਗ ਹੈ, ਵਿਚਾਰ ਰੂਪ ਹੈ, ਕਿ ਇਹ ਜੋ ਸਮਾਗਮ ਚੱਲ ਰਹੇ ਨੇ ਕਿ ਸਾਡੇ ਘਰਾਂ ਨੂੰ ਸਵਰਗ ਦਾ ਇੱਕ ਨਕਸ਼ਾ ਦੇ ਰਹੇ ਨੇ। ਕਹਿੰਦੇ ਸਵਰਗ ਦਾ ਨਕਸ਼ਾ ਬਣ ਜਾਂਦਾ ਹੈ ਜਿਸ ਘਟ ਵਿੱਚ ਵਸ ਜਾਵੇ ਰਾਮ। ਸਾਧ ਸੰਗਤ ਜੀ, ਪਹਿਲੇ ਇਸ ਪਰਮਾਤਮਾ ਦੀ ਜਾਣਕਾਰੀ ਜਿੱਥੋਂ ਇਹ ਸਾਨੂੰ ਸੁਗਾਤ ਮਿਲੀ ਹੈ ਕਿ ਨਾਰੀ ਜਾਤੀ ਇਹ ਵਾਸਤਵ ਵਿੱਚ ਇਹ ਕੀ ਚੀਜ਼ ਹੈ। ਸਾਧ ਸੰਗਤ ਜੀ, ਜਿੰਨੀ ਦੇਰ ਤੱਕ ਗਿਆਨ ਨਹੀਂ ਸੀ ਮਿਲਿਆ, ਉਨੀ ਦੇਰ ਤੱਕ ਸਾਨੂੰ ਇਹਨਾਂ ਸਿੱਖਿਆਵਾਂ ਦਾ, ਇਹਨਾਂ ਗੁਣਾਂ ਦਾ ਸਾਨੂੰ ਕੋਈ ਪਤਾ ਨਹੀਂ ਸੀ ਲੱਗਿਆ। ਜਦੋਂ ਰੱਬੀ ਗਿਆਨ ਮਿਲਿਆ, ਕਹਿੰਦੇ ਪਹਿਲਾਂ ਵੇਖਾਂ, ਫਿਰ ਗਾਵਾਂ, ਫਿਰ ਗਾਵੇ ਕਾ ਫਲ ਪਾਵਾਂ। ਜਦੋਂ ਸਾਧ ਸੰਗਤ ਜੀ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਇਸ ਰਮੇ ਰਾਮ ਦੀ ਪਹਿਚਾਣ ਕਰਾਈ, ਫਿਰ ਇਹ ਸਾਧ ਸੰਗਤ ਜੀ ਦੈਵੀ ਗੁਣ ਸਾਡੀ ਜ਼ਿੰਦਗੀ ਵਿੱਚ ਆਏ। ਫਿਰ ਇਹ ਗੁਣ ਅਸੀਂ ਸਾਧ ਸੰਗਤ ਜੀ ਆਪਣੇ ਪਰਿਵਾਰ ਦੇ ਵਿੱਚ, ਬੱਚਿਆਂ ਦੇ ਵਿੱਚ, ਜਿਵੇਂ ਸਾਧ ਸੰਗਤ ਜੀ ਮਾਂ
ਅੱਜ ਲੋਰਡ ਰਾਮਾ ਹਾਲ ਬਠਿੰਡਾ ਵਿਖੇ ਸਾਡੇ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਇੱਕ ਮਹਿਲਾ ਸਮਾਗਮ ਦਾ ਆਯੋਜਨ ਕੀਤਾ ਗਿਆ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਜੀ ਦੇ ਆਦੇਸ਼ਾਂ ਅਨੁਸਾਰ, ਜਿਸ ਦੇ ਵਿੱਚ ਮਹਿਲਾਵਾਂ ਨੂੰ ਭਗਤੀ ਦੇ ਨਾਲ ਜੋੜ ਕੇ ਸਮਾਜ ਦੇ ਵਿੱਚ ਚੱਲਣ ਦੀ ਪ੍ਰੇਰਣਾ ਦਿੱਤੀ ਜਾ ਰਹੀ ਹੈ ਕਿ ਜੋ ਭਗਤੀ ਦਾ ਅਰਥ ਸਮਰਪਣ ਹੁੰਦਾ ਹੈ, ਸਮਰਪਣ ਭਾਵ ਨਾਲ ਕੀਤੀ ਗਈ ਭਗਤੀ ਆਪਣੇ ਆਪ ਲਈ ਵੀ ਸੁਖਦਾਈ ਹੁੰਦੀ ਹੈ, ਸਮਾਜ ਲਈ ਵੀ ਸੁਖਦਾਈ ਹੁੰਦੀ ਹੈ। ਸਤਿਗੁਰੂ ਮਾਤਾ ਜੀ ਦੇ ਆਦੇਸ਼ ਨੇ ਕਿ ਗ੍ਰਸਤ ਦੇ ਵਿੱਚ ਰਹਿ ਕੇ ਆਪਣੇ ਪਰਿਵਾਰ ਦੀ ਵੀ ਪਾਲਣਾ ਕਰਦੇ ਹੋਏ ਅਸੀਂ ਖੁਦ ਵੀ ਭਗਤੀ ਦੇ ਨਾਲ ਜੀਵਨ ਬਤੀਤ ਕਰਨਾ ਹੈ, ਆਪਣੇ ਬੱਚਿਆਂ ਨੂੰ ਵੀ ਉਸ ਰਾਹ ਤੇ ਚੱਲਣ ਲਈ ਪ੍ਰੇਰਿਤ ਕਰਨਾ ਹੈ ਔਰ ਸਮਾਜ ਦੇ ਵਿੱਚ ਵੀ ਇਹੀ ਸੰਦੇਸ਼ ਦੇਣਾ ਹੈ ਜੋ ਸਤਿਗੁਰੂ ਮਾਤਾ ਜੀ ਨੇ ਸਾਨੂੰ ਨਿਰੰਕਾਰ ਪ੍ਰਭੂ ਪਿਤਾ ਪਰਮਾਤਮਾ ਦੇ ਦਰਸ਼ਨ ਕਰਵਾ ਕੇ ਹਰ ਟਾਈਮ ਇਸ ਦਾ ਹੀ ਆਸਰਾ ਲੈ ਕੇ ਜ਼ਿੰਦਗੀ ਦੇ ਵਿੱਚ ਚੱਲਣ ਦੀ ਪ੍ਰੇਰਣਾ ਦੇ ਰਹੇ ਨੇ। 24 ਮਈ ਨੂੰ ਵੀ ਬਠਿੰਡਾ 'ਚ ਪਹਿਲੇ ਸੰਯੋਜਕ ਲੈਵਲ ਦਾ ਮਹਿਲਾ ਸਮਾਗਮ ਆਯੋਜਿਤ ਕੀਤਾ ਗਿਆ। ਅੱਜ ਇੱਥੇ ਜ਼ੋਨ ਲੈਵਲ ਦਾ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਨੇੜੇ ਤੇੜੇ ਦੀਆਂ 32 ਬ੍ਰਾਂਚਾਂ ਭਾਗ ਲੈ ਰਹੀਆਂ ਨੇ ਔਰ ਸਾਰਾ ਹੀ ਪ੍ਰੋਗਰਾਮ ਹੈ ਜੋ ਮਹਿਲਾਵਾਂ ਹੀ ਆਯੋਜਿਤ ਕਰ ਰਹੀਆਂ ਨੇ। ਮਹਿਲਾਵਾਂ ਨੇ ਹੀ ਹਰ ਚੀਜ਼ ਦੇ ਵਿੱਚ ਪਾਰਟਿਸਿਪੇਟ ਕੀਤਾ।